ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਅਸੀਂ ਇੱਕ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜਿਸ ਦੇ ਵਿੱਚ ਅਸੀਂ ਤੁਹਾਨੂੰ ਪਲੰਬਰ ਦੇ ਬਾਰੇ ਜਾਣਕਾਰੀ ਦਿਆਂਗੇ ਵੀ ਪਲੰਬਰ ਦੀ ਪਹਿਚਾਣ ਕਿਵੇਂ ਕੀਤੀ ਜਾ ਸਕਦੀ ਹੈ। ਮਾਰਕੀਟ ਦੇ ਵਿੱਚ ਕਈ ਤਰ੍ਹਾਂ ਦੇ ਪਲੰਬਰ ਹੈ ਜੋ ਕਿ ਕੰਮ ਕਰ ਰਹੇ ਨੇ। ਬਹੁਤ ਸਾਰੇ ਵੀਰ ਮੇਰੇ ਕੰਮ ਕਰ ਰਹੇ ਨੇ, ਕੋਈ ਸਕਿਲਡ ਵੀ ਕੰਮ ਕਰ ਰਹੇ ਨੇ ਜਿਨ੍ਹਾਂ ਨੂੰ ਤਜਰਬਾ ਵੀ ਹੈ, ਕੋਈ ਅਨਸਕਿਲਡ ਵੀ ਬੰਦੇ ਕੰਮ ਕਰ ਰਹੇ ਨੇ ਜਿਨ੍ਹਾਂ ਨੂੰ ਕਿਸੇ ਚੀਜ਼ ਬਾਰੇ ਨੌਲੇਜ ਨਹੀਂ ਹੈ। ਵੀਡੀਓ ਬਣਾਉਣ ਦਾ ਮੇਨ ਮਕਸਦ ਮੇਰਾ ਇਹ ਹੈ ਕਿ ਪਹਿਲੇ ਨੰਬਰ ਤੇ ਕੋਈ ਵੀ ਮੇਰਾ ਵੀਰ ਇਹ ਨਾ, ਮੇਰਾ ਮਤਲਬ ਕਿਸੇ ਵੀਰ ਨੂੰ ਟਾਰਗੇਟ ਕਰਨ ਦਾ ਕੋਈ ਮਕਸਦ ਨਹੀਂ ਹੈ ਕਿ ਜਾਂ ਮੈਂ ਕਿਸੇ ਨੂੰ ਟਾਰਗੇਟ ਕਰ ਰਿਹਾ ਵੀ ਜਾਂ ਕਿਸੇ ਦੇ ਮੈਂ ਮਤਲਬ ਵਿਰੁੱਧ ਬੋਲ ਰਿਹਾ, ਇਹੋ ਜਿਹਾ ਕੋਈ ਮਕਸਦ ਨਹੀਂ ਹੈ। ਘਰਾਂ ਦੇ ਵਿੱਚ ਲੋਕ ਕੰਮ ਕਰ, ਮਤਲਬ ਕਿ ਬਿਲਡਿੰਗ ਤੇ ਪੈਸਾ ਜਾਂ ਘਰ ਹੈ, ਚਾਹੇ ਕੋਈ ਵੀ ਹੌਸਪੀਟਲ ਹੈ, ਚਾਹੇ ਮੰਨ ਲਓ ਕੋਈ ਸਕੂਲ ਹੈ, ਚਾਹੇ ਕਿਸੇ ਤਰ੍ਹਾਂ ਦੀ ਕੋਈ ਚੀਜ਼ ਹੈ, ਉਹਦੇ ਤੇ ਪੈਸਾ ਬਹੁਤ ਹੀ ਜ਼ਿਆਦਾ ਖਰਚ ਹੋ ਜਾਂਦਾ ਹੈ। ਪੈਸਾ ਖਰਚ ਹੋਣ ਤੋਂ ਬਾਅਦ ਆਪਾਂ ਚੰਗਾ ਪਲੰਬਰ, ਚੰਗਾ ਬਿਜਲੀ ਵਾਲਾ, ਚੰਗਾ ਟਾਇਲ ਵਾਲਾ, ਚਾਹੇ ਚੰਗਾ ਕੋਈ ਵੀ ਬੰਦਾ ਜਿਹੜਾ ਵੀ ਮਤਲਬ ਕੋਠੀ ਦੇ ਵਿੱਚ ਕੰਮ ਕਰ ਰਿਹਾ, ਉਹ ਵੀ ਉਸ ਨੂੰ ਉਸ ਬਾਰੇ ਨੌਲੇਜ ਹੈ, ਜੋ ਵੀ ਉਹ ਕੰਮ ਕਰ ਰਿਹਾ, ਚਾਹੇ ਪਲੰਬਿੰਗ ਦੇ ਰਿਲੇਟਡ ਕੋਈ ਵੀ ਕੰਮ ਹੈ, ਉਸ ਦੇ ਬਾਰੇ ਉਹਨੂੰ ਨੌਲੇਜ ਹੈ ਜਾਂ ਨਹੀਂ ਹੈ, ਤੁਸੀਂ ਕਿਵੇਂ ਪਹਿਚਾਣ ਕਰੋਗੇ? ਬਹੁਤ ਹੀ ਵਧੀਆ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਜੇ। ਇਸ ਵਿੱਚ ਬਹੁਤ ਹੀ ਤਰ੍ਹਾਂ ਦੀ ਤੁਹਾਨੂੰ ਕਾਫੀ ਤਰ੍ਹਾਂ ਦੀ ਨੌਲੇਜ ਇਸ ਵੀਡੀਓ ਦੇ ਵਿੱਚ ਦਿੱਤੀ ਜਾਏਗੀ, ਜਿਵੇਂ ਕਿ ਪਲੰਬਿੰਗ ਦੀ ਜੋ ਵੀ ਨੌਲੇਜ ਹੈ, ਪਾਈਪਾਂ ਦੇ ਰਿਗਾਰਡਿੰਗ, ਫਿਟਿੰਗ ਦੇ ਰਿਗਾਰਡਿੰਗ, ਜਿਵੇਂ ਕਿ ਸੀਪੀਵੀਸੀ ਪਾਈਪ ਦੇ ਰਿਗਾਰਡਿੰਗ, ਪੀਪੀਆਰ ਪਾਈਪ ਦੇ ਰਿਗਾਰਡਿੰਗ, ਤੇ ਤੁਸੀਂ ਪਲੰਬਰ ਦੀ ਪਹਿਚਾਣ ਕਿਵੇਂ ਕਰ ਸਕਦੇ ਜੀ। ਕਾਫੀ ਲੋਕ ਰੇਟ ਦੇ ਬਾਰੇ, ਮਤਲਬ ਕਿ ਅਸੀਂ ਕੋਈ ਵੀ ਸਾਈਟ ਤੇ ਪਲੰਬਰ ਕੰਮ ਵੇਖਣ ਜਾਂਦਾ ਤਾਂ ਇੱਕ ਪਲੰਬਰ ਦੀ ਡਿਮਾਂਡ ਹੈ ਜੀ ਦੋ ਬਾਥਰੂਮ ਇੱਕ ਕਿਚਨ ਦੀ ਪੰਜਾਹ ਹਜ਼ਾਰ ਰੁਪਏ ਦੀ। ਪਾਈਪ ਕਿਹੜੀ ਯੂਜ਼ ਕਰਨੀ ਹੈ ਜੀ? ਸੀਪੀਵੀਸੀ ਕਰਨੀ ਹੈ, ਚਾਹੇ ਪੀਪੀਆਰ ਕਰਨੀ ਹੈ ਤੇ ਚਾਹੇ ਕੰਪੋਜ਼ਿਟ ਕਰਨੀ, ਕੋਈ ਵੀ ਪਾਈਪ ਕਰਨੀ ਹੈ, ਉਸ ਨੂੰ ਪਾਈਪਾਂ ਦੀ ਮਤਲਬ ਕਿ ਨੌਲੇਜ ਨਹੀਂ ਹੁੰਦੀ, ਪਾਈਪਾਂ ਦੇ ਮਤਲਬ ਰਿਗਾਰਡਿੰਗ ਕੋਈ ਨੌਲੇਜ ਨਹੀਂ ਹੁੰਦੀ ਉਹਨੂੰ। ਇਹ ਉਸ ਨੂੰ ਸਿਰਫ ਇਸ ਚੀਜ਼ ਦਾ ਪਤਾ ਹੈ ਕਿ ਕੰਮ ਤੇ ਜਾਣਾ, ਗੱਲ ਕਿਸ ਤਰੀਕੇ ਨਾਲ ਕਰਨੀ, ਉਹਦੇ 'ਚ ਕਿਹੜੀਆਂ ਕਿਹੜੀਆਂ ਚੀਜ਼ਾਂ, ਮਤਲਬ ਕਿ ਆਪਾਂ ਨੂੰ ਗਾਹਕ ਕਸਟਮਰ ਦੇ ਨਾਲ ਗੱਲ ਕਿਵੇਂ ਕਰਨੀ ਹੈ, ਉਸ ਨੂੰ ਕਸਟਮਰ ਨੂੰ ਸੈਟੀਸਫਾਈਡ ਕਿਵੇਂ ਕਰਨਾ ਹੈ, ਇਹ ਪਾਈਪ ਦਾ ਨੁਕਸਾਨ ਕੀ ਹੈ, ਇਸ ਪਾਈਪ ਦਾ ਬੈਨੀਫਿਟ ਕੀ ਹੈ ਤੇ ਇਸ ਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਿਜ਼ਲਟ ਨਿਕਲੇਗਾ। ਕਾਫੀ ਕਸਟਮਰ ਕੀ ਕਰਦੇ ਨੇ, ਜਿਵੇਂ ਕਿ ਇੱਕ ਪ੍ਰੋਟੋਕੋਲ ਹੈ ਜੀ। ਆਪਾਂ ਦੋ ਬਾਥਰੂਮ ਇੱਕ ਕਿਚਨ ਦਾ ਪੰਜਾਹ ਹਜ਼ਾਰ ਰੁਪਏ ਇੱਕ ਪਲੰਬਰ ਨੇ ਰੇਟ ਮੰਗਿਆ ਹੈ। ਦੂਸਰਾ ਪਲੰਬਰ, ਕਸਟਮਰ ਕੀ ਕਰਦਾ, ਦੂਸਰੇ ਪਲੰਬਰ ਨੂੰ ਬੁਲਾ ਕੇ, ਚਾਹੇ ਇੱਕ ਜਾਂ ਦੋ ਜਾਂ ਚਾਰ ਪਲੰਬਰਾਂ ਨੂੰ ਬੁਲਾ ਕੇ ਅਲੱਗ-ਅਲੱਗ ਤਰ੍ਹਾਂ ਦੇ ਰੇਟ ਉੱਥੇ ਦਿੱਤੇ ਜਾਂਦੇ ਨੇ। ਜਿਵੇਂ ਕਿ ਮੰਨ ਲਓ ਇੱਕ ਨੇ ਪੰਜਾਹ ਹਜ਼ਾਰ ਰੇਟ ਦਿੱਤਾ ਹੈ, ਇੱਕ ਨੇ ਉਹ ਰੇਟ ਵੀਹ ਹਜ਼ਾਰ ਰੁਪਏ ਦਿੱਤਾ ਹੈ। ਜਿਹੜਾ ਹੋਰ ਨੌਲੇਜ, ਜਿਸ ਨੂੰ ਜ਼ਿਆਦਾ ਐਕਸਪੀਰੀਅੰਸ ਹੈ, ਜ਼ਿਆਦਾ ਤਜਰਬੇਕਾਰ ਬੰਦਾ ਹੈ, ਉਸ ਨੇ ਉਸੇ ਕੰਮ ਦਾ ਹੀ ਰੇਟ ਸੱਤਰ ਹਜ਼ਾਰ ਰੁਪਏ ਰੇਟ ਦਿੱਤਾ ਹੈ। ਬੈਨੀਫਿਟ ਕੀ ਹੈ ਤੇ ਨੁਕਸਾਨ ਕੀ ਹੈ ਇਸ ਚੀਜ਼ ਦਾ? ਵੀਹ ਹਜ਼ਾਰ ਰੁਪਏ ਵਾਲੇ ਨੇ ਕਿਹੋ ਜਿਹਾ ਕੰਮ ਕਰਨਾ ਹੈ? ਆ ਕਸਟਮਰ ਦੀ ਮਤਲਬ ਕਸਟਮਰ ਨੂੰ ਇਹ ਹੁੰਦਾ ਹੈ ਕਿ ਵੀਹ ਹਜ਼ਾਰ ਪਲੰਬ ਹਰ ਇੱਕ ਬੰਦਾ ਪਲੰਬਰ ਹੀ ਹੈ। ਮਤਲਬ ਕਿ ਜਿਵੇਂ ਕਿ ਕੋਈ ਵੀ ਚਾਹੇ ਦੋ ਮਹੀਨੇ ਲਾ ਕੇ, ਚਾਹੇ ਚਾਰ ਮਹੀਨੇ ਜਾਂ ਛੇ ਮਹੀਨੇ, ਚਾਹੇ ਸਾਲ ਲਾ ਕੇ ਕਿਸੇ ਦੇ ਨਾਲ ਕੰਮ ਸੇ ਮਤਲਬ ਸਿੱਖਣ ਦੇ ਲਈ ਲੱਗਦਾ ਹੈ ਅਤੇ ਉਹ ਕੰਮ ਕਰਨ ਤੋਂ ਬਾਅਦ ਆਪਣਾ ਕੰਮ ਕਰਨ ਲੱਗ ਪੈਂਦਾ, ਪਰ ਉਸ ਨੂੰ ਇਸ ਪਾਈਪਾਂ ਦੇ ਬਾਰੇ ਕੋਈ ਨੌਲੇਜ ਨਹੀਂ ਹੁੰਦੀ। ਇਹ ਗੇਟ ਵਾਲ ਕਿਉਂ, ਬਾਲ ਵਾਲ ਕਿਉਂ ਲਗਾਇਆ ਜਾਂਦਾ ਹੈ? ਇੱਥੇ ਇੱਥੇ ਇੱਕ ਤੁਹਾਨੂੰ ਉਦਾਹਰਨ ਦੇਣੀ ਚਾਹੁੰਦਾ। ਦੇਖੋ, ਆਹ ਫਿਟਿੰਗ ਚੈੱਕ ਕਰੋ, ਯੂਪੀਵੀਸੀ ਫਿਟਿੰਗ ਹੋਈ ਹੈ। ਏਅਰ ਵਾਸਤੇ ਆਪਾਂ ਪਾਈਪ ਛੱਡਨੇ ਆ ਟੈਂਕੀ ਦੇ, ਮਤਲਬ ਕਿ ਟੈਂਕ ਨਿੱਪਲ ਤੋਂ ਅੱਗੇ ਆਪਾਂ ਆ ਕੇ ਯੂਨੀਅਨ, ਪਹਿਲਾਂ ਗੇਟ ਵਾਲ, ਫਿਰ ਯੂਨੀਅਨ ਔਰ ਫਿਰ ਏਅਰ ਵਾਲੀ ਪਾਈਪ। ਇੱਥੇ ਵੀਰ ਨੇ ਕੀ ਕੀਤਾ ਦੇਖੋ, ਟੈਂਕ ਨਿੱਪਲ, ਉਸ ਤੋਂ ਬਾਅਦ ਏਅਰ ਵਾਲੀ ਪਾਈਪ, ਉਸ ਤੋਂ ਬਾਅਦ ਐਲਬੋ ਤੇ ਉਸ ਤੋਂ ਬਾਅਦ ਗੇਟ ਵਾਲ ਤੇ ਉਸ ਤੋਂ ਬਾਅਦ ਯੂਨੀਅਨ। ਮੰਨ ਲਓ ਕਿ ਇਹ ਟੈਂਕੀ ਟੀ ਜਿਹੜੀ ਏਅਰ ਵਾਲੀ ਪਾਈਪ ਇਹ ਖਰਾਬ ਹੋ ਜਾਂਦੀ ਹੈ ਤੇ ਆਪਾਂ ਇਹਨੂੰ ਰਿਪੇਅਰ ਕਿਵੇਂ ਕਰਾਂਗੇ, ਇਸ ਚੀਜ਼ ਬਾਰੇ ਵੀ ਨਹੀਂ ਉਸਨੇ ਸੋਚਿਆ। ਦੂਸਰਾ ਨੰਬਰ ਵੀ ਐਲਬੋ ਇੱਕ ਐਕਸਟਰਾ, ਜੋ ਕਿ ਬੇਫਾਲਤੂ ਤਿੰਨ ਚਾਰ ਤਿੰਨ ਚਾਰ ਚੀਜ਼ਾਂ ਜੋ ਐਕਸਟਰਾ ਇਸ ਦੇ ਵਿੱਚ ਲਗਾਈਆਂ ਗਈਆਂ, ਤੁਸੀਂ ਚੈੱਕ ਕਰੋ, ਚੈੱਕ ਕਰੋ, ਇਸ ਦੇ ਵਿੱਚ ਐਕਸਟਰਾ ਹੀ ਚੀਜ਼ਾਂ ਲਗਾਈਆਂ ਗਈਆਂ ਨੇ। ਫਿਰ ਜ਼ਿਆਦਾਤਰ ਕੀ ਯੂਜ਼ ਕਰਦੇ ਨੇ? ਯੂਪੀਵੀਸੀ, ਮਤਲਬ ਗੇਟ ਵਾਲਾ ਸੋਲੂਸ਼ਨ ਵਾਲਾ ਜੋ ਗੇਟ ਵਾਲਾ ਆਪਾਂ ਜਿਸ ਨੂੰ ਕਹਿ ਦਿੰਦੇ ਆ, ਸੋਲਵੈਂਟ ਸੀਮੈਂਟ ਦੇ ਨਾਲ ਇਸ ਦਾ ਜੁਆਇੰਟ ਹੁੰਦਾ ਹੈ, ਉਹ ਲਗਾਇਆ ਗਿਆ ਜੀ। ਇਸ ਗੇਟ ਵਾਲ ਨੂੰ ਆਪਾਂ ਚੇਂਜ ਕਿਵੇਂ ਕਰਾਂਗੇ? ਜਦੋਂ ਚੇਂਜ ਕਰਾਂਗੇ, ਸਪੇਸ ਦੇਖੋ ਬਹੁਤ ਘੱਟ ਹੈ। ਸਪੇਸ ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ ਤਾਂ ਕਿ ਕੱਲ੍ਹ ਨੂੰ ਐਲਬੋ ਨੂੰ ਨੁਕਸਾਨ ਨਾ ਹੋਵੇ, ਚੇਂਜ ਕਰਨਾ ਹੋਵੇ ਤੇ ਐਲਬੋ ਵੀ ਖਰਾਬ ਨਾ ਹੋਵੇ ਤੇ ਗੇਟ ਵਾਲ ਆਸਾਨੀ ਨਾਲ ਚੇਂਜ ਹੋ ਸਕੇ। ਜ਼ਿਆਦਾਤਰ ਤਾਂ ਵੈਸੇ ਥਰੈਡਿੰਗ ਵਾਲੇ, ਮਤਲਬ ਚੂੜੀਆਂ ਵਾਲੇ ਗੇਟ ਵਾਲ, ਬਾਲ ਵਾਲੇ ਯੂਜ਼ ਕਰਨੇ ਚਾਹੀਦੇ ਨੇ, ਜਿਸ ਦੇ ਨਾਲ ਐਮ ਟੀ ਏ ਲਾ ਕੇ ਉੱਪਰ ਹੇਠਾਂ ਯੂਨੀਅਨ ਦੇ ਨਾਲ ਇਸ ਨੂੰ ਆਪਾਂ ਖੋਲ੍ਹ ਕੇ ਤੇ ਆਸਾਨੀ ਨਾਲ ਰਿਪੇਅਰ ਕਰ ਸਕਦੇ ਹਾਂ। ਮੇਰਾ ਮੇਨ ਟੌਪਿਕ ਹੈ ਵੀ ਪਲੰਬਰ ਜਦੋਂ ਵੀ ਘਰ ਦੇ ਵਿੱਚ ਲਾਉਣਾ, ਮੇਰੇ ਵੀਰ ਜਿੰਨੇ ਵੀ ਕਸ ਸੱਜਣ ਨੇ ਕੰਮ ਕਰਾ ਰਿਹਾ, ਕੋਈ ਵੀ ਕਰਾ ਰਿਹਾ, ਕਿਸੇ ਤੋਂ ਵੀ ਕਰਾ ਰਹੇ ਨੇ, ਪਲੰਬਰ ਦੀ ਪਹਿਚਾਣ ਜ਼ਰੂਰ ਕਰਕੇ ਕਰ ਲਾਇਆ ਕਰੋ। ਪਲੰਬਰ ਨੂੰ ਪਹਿਲਾਂ ਸਵਾਲ ਜਵਾਬ ਕਰੋ, ਯੂਪੀਵੀਸੀ ਪਾਈਪ ਦਾ ਬੈਨੀਫਿਟ ਕੀ ਹੈ, ਇਹਦਾ ਨੁਕਸਾਨ ਕੀ ਹੈ, ਇਹ ਫੂਡ ਗ੍ਰੇਡ ਪਾਈਪ ਹੈ ਜਾਂ ਹਾਈਜੀਨਿਕਲੀ ਇਹ ਸਹੀ ਹੈ ਜਾਂ ਨਹੀਂ ਹੈ, ਇਸ ਦੇ ਵਿੱਚ ਕੋਈ ਰਸਾਵ ਜਾਂ ਕਿ ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਸੀ ਪੀ ਵੀ ਸੀ ਪਾਈਪ ਹੈ, ਉਸ ਦੀ ਫੁੱਲ ਫਾਰਮ ਜਿਵੇਂ ਕਿ ਪੂਰਾ ਨਾਂ ਹੈ ਜਿਵੇਂ ਕਲੋਰੀਨੇਟਡ ਪੋਲੀਵਿਨਾਈਲ ਕਲੋਰਾਈਡ, ਕਲੋਰੀਨ ਹੁੰਦੀ ਹੈ, ਜੋ ਕਿ ਸੋਲਵੈਂਟ ਸੀਮੈਂਟ ਕੀ ਕਰਦਾ ਹੈ, ਉਸ ਦੀ ਅੰਦਰ ਦੀ ਜਿਹੜੀ ਜਿਹੜੀ ਅੰਦਰ ਦੀ ਪਰਤ ਹੁੰਦੀ ਹੈ, ਉਸ ਦੀ ਉਹ ਅੰਦਰ ਦੀ ਪਰਤ ਨੂੰ ਕੀ ਉਹ ਖੋਰਦਾ ਹੈ, ਮਤਲਬ ਕਿ ਥੋੜ੍ਹਾ ਥੋੜ੍ਹਾ ਰਸਾ ਰਸਾਵ ਕਲੋਰੀਨ ਦੇ ਨਾਲ ਉਸ ਦੇ ਖੁਰਦੀ ਰਹਿੰਦੀ ਪਰਤ, ਜੋ ਕਿ ਬੰਦਿਆਂ ਨੂੰ ਜਿਵੇਂ ਆਮ ਹੀ ਘਰਾਂ ਦੇ ਵਿੱਚ ਕਾਫੀ ਨੁਕਸਾਨ ਹੋ ਸਕਦਾ ਹੈ। ਤੁਸੀਂ ਇਹਦੀ ਟੈਸਟਿੰਗ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਨਾਲ, ਮਤਲਬ ਕਿ ਪਲੰਬਰ ਦੀ ਨਾ ਪਹਿਚਾਣ ਕਰਕੇ ਲਾਇਆ ਕਰੋ ਜਦੋਂ ਵੀ ਲਾਉਣਾ ਹੈ। ਜ਼ਰੂਰੀ ਨਹੀਂ ਹੈਗਾ ਵੀ ਕੋਈ ਵੀ ਪਲੰਬਰ ਨੂੰ ਫੋਨ ਕੀਤਾ, ਆ ਗਿਆ ਜੀ, ਹਾਂਜੀ, ਇੱਕ ਨੇ ਪੰਜਾਹ ਹਜ਼ਾਰ ਮੰਗਿਆ, ਦੂਸਰਾ ਵੀਹ ਹਜ਼ਾਰ ਮੰਗਦਾ, ਵੀਹ ਹਜ਼ਾਰ ਵਾਲੇ ਨੂੰ ਲਾ ਲਓ ਅਤੇ ਪੰਜਾਹ ਹਜ਼ਾਰ ਵਾਲੇ ਨੂੰ ਰਹਿਣ ਦਿਓ। ਉਹਦਾ ਖਮਿਆਜਾ ਆਉਣ ਵਾਲੇ ਟਾਈਮ ਦੇ ਵਿੱਚ ਸਾਲ ਬਾਅਦ ਜਾਂ ਛੇ ਮਹੀਨਿਆਂ ਬਾਅਦ ਉਸ ਚੀਜ਼ ਦਾ ਪਤਾ ਲੱਗਦਾ। ਜਿਵੇਂ ਕਿ ਅੱਜ ਅਸੀਂ ਪਿੰਡ ਬਾਹਰ ਵਾਲੀ ਖੜ੍ਹੇ ਹਾਂ ਜੀ, ਇਹ ਵੀਰ ਮੇਰਾ ਫੌਜੀ ਹੈ ਜੀ, ਗੁਰਵਿੰਦਰ ਸਿੰਘ ਨਾਂ ਜੀ ਇਹਦਾ। ਇੱਥੇ ਯੂ ਪੀ ਸੀ ਫਿਟਿੰਗ ਹੋਈ ਜੀ, ਜਗ੍ਹਾ ਜਗ੍ਹਾ 'ਤੇ ਲੀਕੇਜ ਹੋ ਰਹੀ ਹੈ, ਕਾਫੀ ਨੁਕਸਾਨ ਵੀਰ ਦਾ ਹੋ ਗਿਆ। ਮਤਲਬ ਕਿ ਦੋ ਬਾ ਤਿੰਨ ਬਾਥਰੂਮ ਅਤੇ ਇੱਕ ਕਿਚਨ ਹੈ, ਤਿੰਨ ਬਾਥਰੂਮ ਅਤੇ ਇੱਕ ਕਿਚਨ ਦੀ ਫਿਟਿੰਗ ਅਸੀਂ ਪੱਟ ਕੇ ਦੁਬਾਰਾ ਕਰਨੀ ਹੈ। ਦੇਖੋ ਪਹਿਲਾਂ ਕਿੰਨਾ ਪੈਸਾ ਲਾਇਆ, ਕਾਫੀ ਪੈਸਾ ਪਹਿਲਾਂ ਵੀ ਲੱਗਾ, ਹੁਣ ਦੁਬਾਰਾ ਫਿਰ ਮਤਲਬ ਕਿ ਪਲੰਬਰ ਦੀ ਵੀ ਲੇਬਰ ਪਊਗੀ ਜੀ, ਉੱਥੇ ਪਾਈਪ ਵੀ ਜਿੰਨਾ ਨੁਕਸਾਨ ਹੈ ਸਾਰਾ ਪਾਈਪ ਵੀ ਖਤਮ ਹੋ ਜਾਣੀ ਹੈ ਜੀ। ਹਰੇਕ ਤਰ੍ਹਾਂ ਦੀ ਚੀਜ਼ ਦਾ ਨੁਕਸਾਨ ਹੈ ਜੀ। ਅਸੀਂ ਹੁਣ ਇਸ ਯੂ ਪੀ ਸੀ ਪਾਈਪ ਨੂੰ ਪੀ ਪੀ ਆਰ 'ਚ ਕਨਵਰਟ ਕਰਨ ਲੱਗੇ ਹਾਂ ਜੀ, ਪੀ ਪੀ ਆਰ ਫਿਟਿੰਗ ਕਰਨ ਲੱਗੇ ਹਾਂ ਜੀ। ਇੱਥੇ ਸੁਪਰੀਮ ਕੰਪਨੀ ਦੀ ਫਿਟਿੰਗ ਹੈ ਜੀ, ਬਹੁਤ ਵਧੀਆ ਫਿਟਿੰਗ ਹੈ, ਮਤਲਬ ਕਿ ਹੀਟ ਕਰਕੇ ਜੁਆਇੰਟ ਲੱਗਦਾ ਜੀ, ਫਿਊਜ਼ਨ ਵੈਲਡਿੰਗ ਮਸ਼ੀਨ ਦੇ ਨਾਲ ਇਸ ਦਾ ਜੁਆਇੰਟ ਕੀਤਾ ਜਾਂਦਾ। ਕਾਫੀ ਵਧੀਆ ਚੀਜ਼ ਹੈ, ਫਿਊ ਫੂਡ ਗ੍ਰੇਡ ਪਾਈਪ ਹੈ। ਔਰ ਇਸ ਪਾਈਪ ਦੀ ਖਾਸੀਅਤ ਇਹ ਹੈ ਜੀ, ਕਾਫੀ ਟਾਈਮ ਪਾਣੀ ਮੰਨ ਲਓ ਖੜ੍ਹਾ ਵੀ ਰਹਿੰਦਾ, ਕਈ ਦਿਨਾਂ ਤੱਕ ਪਾਣੀ ਖੜ੍ਹਾ ਰਹਿੰਦਾ, ਨਹੀਂ ਯੂਜ਼ ਕਰਦੇ ਤੇ ਕੋਈ ਸਮੈਲ ਵਗੈਰਾ, ਕੋਈ ਬੈਕਟੀਰੀਆ ਵਗੈਰਾ ਇਸ ਦੇ ਵਿੱਚ ਪੈਦਾ ਨਹੀਂ ਹੁੰਦਾ। ਕਸਟਮਰ ਮੇਰੇ ਵੀਰ ਧਿਆਨ ਦੇ ਨਾਲ ਇਹ ਵੀਡੀਓ ਜ਼ਰੂਰ ਦੇਖਣ। ਕਦੇ ਵੀ ਪੈਸੇ ਨੂੰ ਪੈਸੇ ਮਗਰ ਭੱਜ ਕੇ, ਮਤਲਬ ਕਿ ਪੈਸੇ ਮਗਰ ਜਾ ਕੇ ਆਪਾਂ ਪਲੰਬਰ ਨਹੀਂ ਲਾਉਣਾ। ਜਦੋਂ ਵੀ ਕਰਨਾ, ਮਤਲਬ ਕਿ ਉਸ ਦੇ ਵਿੱਚ ਨੌਲੇਜ ਉਹਨੂੰ ਕਿੰਨੀ ਹੈ, ਤਜਰਬਾ ਉਹਦਾ ਕੀ ਹੈ, ਉਸ ਨੂੰ ਨੌਲੇਜ ਹੈ ਆ ਜਾਂ ਨਹੀਂ ਹੈ, ਪ੍ਰੋਪਰ ਉਹ ਮੇਜ਼ਰਮੈਂਟ ਨਾਲ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ, ਪ੍ਰੋਪਰ ਉਹ ਝਰੀ ਮਤਲਬ ਚੇਜ਼ ਕਟਿੰਗ ਕਰ ਰਿਹਾ ਜਾਂ ਨਹੀਂ ਕਰ ਰਿਹਾ, ਹਰੇਕ ਚੀਜ਼ ਦਾ ਧਿਆਨ ਰੱਖਣਾ ਚਾਹੀਦਾ। ਕਦੇ ਵੀ ਪੈਸੇ ਮਗਰ ਭੱਜ ਕੇ ਪਲੰਬਰ ਨਾ ਲਾਇਆ ਕਰੋ। ਅੱਜ ਤਾਂ ਤੁਸੀਂ ਉਹਦੇ ਤੋਂ ਕੰਮ ਕਰਵਾ ਲਓਗੇ, ਬਟ ਆਉਣ ਵਾਲੇ ਟਾਈਮ ਦੇ ਵਿੱਚ ਉਸ ਦਾ ਤੁਹਾਨੂੰ ਬਹੁਤ ਵੱਡਾ ਨੁਕਸਾਨ ਝੱਲਣਾ ਪੈ ਸਕਦਾ। ਹਰੇਕ ਤਰ੍ਹਾਂ ਦੀ ਨੌਲੇਜ ਦੇਖੋ ਉਸ ਦੇ ਵਿੱਚ, ਪਲੰਬਰ ਦੇ ਵਿੱਚ ਨੌਲੇਜ ਕੀ ਕੀ ਹੋਣੀ ਚਾਹੀਦੀ ਹੈ ਜੀ। ਮੇਨ ਪਾਰਟ ਜਿਹੜਾ ਜੀ ਸਭ ਤੋਂ ਜਿਹੜਾ ਪਲੰਬਿੰਗ ਦੇ ਵਿੱਚ ਜੀ, ਉਹ ਸੇਫਟੀ ਵੀ ਆਪਾਂ ਨੂੰ ਸਾਵਧਾਨੀਆਂ ਕਿਹੜੀਆਂ ਕਿਹੜੀਆਂ ਯੂਜ਼ ਕਰਨੀਆਂ ਚਾਹੀਦੀਆਂ ਨੇ। ਪਲੰਬਰ ਦੇ ਵਿੱਚ ਮੇਨ ਪਾਰਟ ਜਿਹੜਾ ਫਸਟ ਸੇਫਟੀ, ਬਾਕੀ ਕੰਮ ਬਾਅਦ ਵਿੱਚ। ਮੰਨ ਲਓ ਆਪਾਂ ਕੋਈ ਕੰਮ ਕਰ ਰਹੇ ਹਾਂ, ਉਸ ਦੇ ਵਿੱਚ ਉਹ ਕਿੰਨੀ ਸੇਫਟੀ ਦੀ ਯੂਜ਼ ਕਰ ਰਿਹਾ, ਆਪਦੀ ਸੇਫਟੀ ਕਰ ਰਿਹਾ ਜਾਂ ਗਾਹਕ ਦੀ ਵੀ ਕੋਈ ਸੇਫਟੀ ਕਰ ਰਿਹਾ ਜਾਂ ਨਹੀਂ ਕਰ ਰਿਹਾ, ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਮੰਨ ਲਓ ਕਿ ਇੱਕ ਆਪਾਂ ਝਰੀ ਚੇਜ਼ ਕਟਿੰਗ, ਕੋਈ ਵੀ ਝਰੀ ਮਾਰਨੀ ਹੈ, ਡਿਪੈਂਡ ਕਰਦਾ ਪਾਈਪ ਦੇ ਸਾਈਜ਼ ਤੇ। ਮੰਨ ਕੇ ਚੱਲੋ ਕਿ ਇੱਕ ਪੌਣੀ ਇੰਚੀ ਪਾਈਪ ਆਪਾਂ ਪੀਪੀਆਰ ਦੀ ਪਾਉਣੀ ਹੈ, ਉਸ ਦੇ ਲਈ ਇਹ ਚੇਜ਼ ਕੱਟ ਮੰਨ ਲਓ ਝਰੀ ਸਵਾ ਇੰਚੀ ਜਾਂ ਡੇਢ ਇੰਚੀ ਮਾਰ ਰਿਹਾ ਹੈ, ਉਸ ਦੇ ਵਿੱਚ ਕੀ ਹੋਊਗਾ, ਉਸ ਨੂੰ ਮਤਲਬ ਕਿ ਪੂਰੀ ਨੌਲੇਜ ਨਹੀਂ ਹੈ ਪੌਣੀ ਇੰਚੀ ਪਾਈਪ ਦੇ ਲਈ ਕਿੰਨੀ ਝਰੀ ਕੱਢਣੀ ਹੈ, ਕਿੰਨੀ ਉਹਦਾ ਮਤਲਬ ਕਿ ਉਹਦੀ ਡੂੰਘਾਈ ਕਿੰਨੀ ਰੱਖਣੀ ਹੈ, ਮਤਲਬ ਪ੍ਰੋਪਰ ਫਿੱਟ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਤੇ ਮਤਲਬ ਕਿ ਇੱਕ ਬਾਥਰੂਮ ਦੇ ਲਈ ਆਪਾਂ ਨੂੰ ਕਿੰਨੀ ਫਿਟਿੰਗ ਦੀ ਜ਼ਰੂਰਤ ਹੈ, ਕਿੰਨੇ ਮਟੀਰੀਅਲ ਦੀ ਜ਼ਰੂਰਤ ਹੈ, ਕਿੰਨੀ ਪਾਈਪ ਦੀ ਜ਼ਰੂਰਤ ਹੈ, ਕਿੰਨੇ ਮਤਲਬ ਕਿ ਐਲਬੋ ਦੀ ਜ਼ਰੂਰਤ ਹੈ, ਟੀ ਸੌਕਟ ਕਿੰਨੀ, ਮਤਲਬ ਕਿ ਕੋਈ ਡਾਇਮੈਂਸ਼ਨ, ਮਤਲਬ ਕੋਈ ਵੀ ਚੀਜ਼ ਉਹਨੂੰ ਪਤਾ ਹੀ ਨਹੀਂ ਵੀ ਗਿਣਤੀ ਕਿੰਨੀ ਚਾਹੀਦੀ ਆਪਾਂ ਨੂੰ। ਕਈਆਂ ਜਗ੍ਹਾ ਤੇ ਕੀ ਹੁੰਦਾ ਕਿ ਪਲੰਬਰ ਵੱਲੋਂ ਜੋ ਸਮਾਨ ਲਿਖਾਇਆ ਜਾਂਦਾ ਹੈ, ਸਮਾਨ ਜੋ ਲਿਖਾਇਆ ਜਾਂਦਾ ਹੈ, ਮਤਲਬ ਕਿ ਜ਼ਿਆਦਾ, ਕਾਫੀ ਜ਼ਿਆਦਾ ਸਮਾਨ ਸਾਈਡ ਤੇ ਚਲਾ ਜਾਂਦਾ। ਬਾਥਰੂਮ ਮੰਨ ਲਓ ਦੋ ਬਾਥਰੂਮ ਤੇ ਇੱਕ ਰਸੋਈ ਹੈ, ਉਸ ਦੇ ਲਈ ਕਿੰਨੀ ਫਿਟਿੰਗ ਦੀ ਜ਼ਰੂਰਤ ਹੈ। ਅਪਰੋਕਸੀਮੇਟਲੀ ਜੇ ਚੰਗਾ ਕੰਮ, ਮਤਲਬ ਵਧੀਆ ਫਿਟਿੰਗ ਕਰਵਾਵਾਂਗੇ ਤੇ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਤੱਕ ਦਾ ਮਤਲਬ ਸਮਾਨ ਡਿਪੈਂਡ ਕਰਦਾ ਜੀ ਉਹਨੇ ਬਾਥਰੂਮ ਜਾਂ ਰਸੋਈ ਦੇ ਵਿੱਚ ਲਵਾਉਣਾ ਕੀ ਹੈ। ਸਿੰਪਲ ਟੂਟੀਆਂ ਲਵਾਉਣੀਆਂ ਨੇ ਜਾਂ ਡਾਈਵਰਟਰ ਲਵਾਉਣਾ ਹੈ, ਚਾਹੇ ਥਰਮੋਸਟੇਟ ਲਵਾਉਣਾ ਹੈ, ਚਾਹੇ ਸੀਲਿੰਗ ਸ਼ਾਵਰ ਲਵਾਉਣਾ ਹੈ, ਚਾਹੇ ਹੈੱਡ ਸ਼ਾਵਰ ਲਵਾਉਣਾ ਹੈ, ਚਾਹੇ ਵਨ ਪੀਸ ਸੀਟ ਲਾਉਣੀ ਹੈ ਜਾਂ ਵਾਲ ਹੈਂਗਿੰਗ ਸੀਟ ਲਾਉਣੀ ਹੈ ਜਾਂ ਵਾਲ ਮਾਊਂਟਡ ਲਾਉਣਾ ਹੈ ਜਾਂ ਸਿੰਪਲ ਵਾਸ਼ ਬੇਸਿਨ ਲਾਉਣਾ ਹੈ। ਹਰੇਕ ਚੀਜ਼ ਡਿਪੈਂਡ ਕਰਦੀ ਹੈ ਪਲੰਬਰ ਤੇ। ਅਗਰ ਉਸ ਨੂੰ ਇਸ ਬਾਰੇ ਨੌਲੇਜ ਹੋਵੇਗੀ, ਫੇਰ ਹੀ ਉਹ ਇਸ ਚੀਜ਼ ਮਤਲਬ ਕਿ ਤੁਹਾਨੂੰ ਕੋਈ ਪ੍ਰਿਪੇਅਰ ਕਰ ਸਕਦਾ ਹੈ ਵੀ ਇਸ ਪੈਪ ਦਾ ਜਾਂ ਟੂਟੀਆਂ ਦਾ ਕੀ ਬੈਨੀਫਿਟ ਹੈ, ਕਿੰਨੀ ਹਾਈਟ ਤੇ ਰੱਖਣੀਆਂ, ਕਿੰਨੀ ਕੀ ਚੀਜ਼ ਤੇ ਰੱਖਣੀਆਂ ਨੇ। ਜਦੋਂ ਟਾਈਮ ਪੈਣ ਤੋਂ ਬਾਅਦ ਪਲੰਬਰ ਆਪਾਂ ਕੰਮ ਤਾਂ ਕਰਕੇ ਚਲਾ ਜਾਊਗਾ, ਸਾਲ ਦੋ ਸਾਲ ਬਾਅਦ ਉਸ ਚੀਜ਼ ਦਾ ਰਿਜ਼ਲਟ ਬਹੁਤ ਹੀ ਮਾੜਾ ਨਿਕਲਦਾ। ਬਾਅਦ ਵਿੱਚ ਕਹਿ ਕਈ ਮੇਰੇ ਵੀਰ ਘਰਾਂ ਵਾਲੇ ਵੀ ਕਹਿਣ ਲੱਗ ਪੈਂਦੇ ਨੇ ਕਿ ਸਾਨੂੰ ਮਤਲਬ ਗੁੱਸਾ ਨਾ ਕਰੇ ਕੋਈ ਵੀ ਇਸ ਵੀਡੀਓ ਨੂੰ ਵੇਖ ਕੇ, ਨਾ ਕਰੇ ਵੀ ਕਿਸੇ ਚੀਜ਼ ਨੂੰ ਟਾਰਗੇਟ ਕੀਤਾ। ਟਾਰਗੇਟ ਨਹੀਂ, ਨੌਲੇਜ ਦੇ ਜਾਣਕਾਰੀ ਦੇ ਲਈ ਪਲੰਬਰ ਨੂੰ ਆਪਾਂ ਕਿਵੇਂ ਪਹਿਚਾਣ ਕਰ ਸਕਦੇ ਹਾਂ। ਇਹ ਕਈ ਵੀਰਾਂ ਦਾ ਹੁੰਦਾ ਵੀ ਮਤਲਬ ਕਿ ਕਿਸੇ ਦੇ ਥਰੂ ਲਾ ਲਿਆ, ਮਤਲਬ ਫੋਨ ਕੀਤਾ, ਸਾਡੇ ਕੰਮ ਕਰਕੇ ਗਿਆ। ਜਦੋਂ ਵੀ ਪਹਿਚਾਣ ਕਰਨੀ ਹੈ ਵੀਰ, ਜਿਹੜੇ ਪਲੰਬਰ ਨੇ ਕੰਮ ਕੀਤਾ ਕਿਸੇ ਸਾਈਡ ਤੇ, ਉਸ ਤੇ ਜਗ੍ਹਾ ਤੇ ਜਾ ਕੇ ਚੈੱਕ ਕਰੋ, ਕੰਮ ਚੈੱਕ ਕਰੋ ਇਹਦਾ ਕਿਹੋ ਜਿਹਾ ਕੰਮ ਹੈ, ਵਧੀਆ ਕੰਮ ਕੀਤਾ, ਪ੍ਰੋਪਰ ਮੇਜ਼ਰਮੈਂਟ ਨਾਲ ਕੀਤਾ, ਮਤਲਬ ਉਹਦੀ ਬੋਲਚਾਲ ਕਿਵੇਂ ਆ, ਹਰੇਕ ਚੀਜ਼ ਜਿਵੇਂ ਬਾਡੀ ਲੈਂਗੁਏਜ ਕਿਹੋ ਜਿਹੀ ਹੈ, ਉਸਦੇ ਕੱਪੜੇ ਮਤਲਬ ਕਿਹੋ ਜਿਹੇ ਚੰਗੇ ਪਾਏ ਨੇ, ਜਾਂ ਮਤਲਬ ਇਹ ਵੀ ਇੱਕ ਹੁੰਦਾ ਵੀ ਆਪਾਂ ਰਾਤ ਨੂੰ ਸੁੱਤੇ, ਤੜਕੇ ਉੱਠੇ, ਚੱਕਿਆ ਝੋਲਾ, ਬੈਗ ਚੁੱਕਿਆ ਤੇ ਕੰਮ ਤੇ ਚੱਲ ਪਏ। ਕੋਈ ਆਪਣਾ ਟਾਰਗੇਟ ਨਹੀਂ, ਆਪਾਂ ਨੂੰ ਪਤਾ ਨਹੀਂ ਕੀ ਕਰਨਾ, ਕੀ ਨਹੀਂ ਕਰਾਉਣਾ। ਹਰੇਕ ਚੀਜ਼ ਬੋਲਣ ਦਾ ਉਸਦਾ ਤਰੀਕਾ ਕਿਹੋ ਜਿਹਾ, ਕੰਮ ਕਰਨ ਦਾ ਉਸਦਾ ਤਰੀਕਾ ਕਿਹੋ ਜਿਹਾ, ਹਰੇਕ ਚੀਜ਼ ਆਪਾਂ ਨੂੰ ਵੇਖਣੀ ਚਾਹੀਦੀ ਹੈ ਵੀ ਪਲੰਬਰ ਦੇ ਵਿੱਚ ਕੀ ਕੀ ਗੁਣ ਹੈ ਜਾਂ ਨਹੀਂ ਹੈ। ਕਾਫੀ ਗੁਣ ਹੋਣੇ ਚਾਹੀਦੇ ਨੇ, ਸੇਫਟੀ ਬਾਰੇ ਪਤਾ ਹੋਣਾ ਚਾਹੀਦਾ ਜੀ, ਹਰੇਕ ਤਰ੍ਹਾਂ ਦੀ ਫਿਟਿੰਗ ਪਾਈਪ ਬਾਰੇ ਪਤਾ ਹੋਣਾ ਚਾਹੀਦਾ, ਪੀਵੀਸੀ ਡਰੇਨੇਜ ਪਾਈਪ ਬਾਰੇ ਪਤਾ ਹੋਣਾ ਚਾਹੀਦਾ, first floor, second floor, third floor ਦੇ ਲਈ ਕਿੰਨੇ ਇੰਚੀ ਪਾਈਪ, ਕਿੰਨੇ ਇੰਚੀ ਸਾਈਜ਼ ਦੀ ਪਾਈਪ, ਕਿੰਨੇ ਕੇਜੀ ਪ੍ਰੈਸ਼ਰ ਦੀ ਪਾਈਪ ਜਾਂ ਕਿਹੜੀ ਪਾਈਪ ਯੂਜ਼ ਕਰਨੀ ਹੈ, ਕਿੰਨੇ ਕੇਜੀ ਐਲਬੋ ਯੂਜ਼ ਕਰਨਾ ਹੈ। ਪੀਵੀਸੀ ਪਾਈਪ ਦੇ ਵਿੱਚ ਢਾਈ ਕੇਜੀ ਤੋਂ ਲੈ ਕੇ ਐਸ ਡਬਲਯੂ ਆਰ, ਕਾਫੀ ਤਰ੍ਹਾਂ ਦੇ ਐਲਬੋ, ਟੀ, ਸੌਕਟ ਯੂਨਿਟ, ਮਤਲਬ ਕਿ ਐਲਬੋ, ਟੀ, ਕਾਫੀ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਨੇ। ਜਿਵੇਂ ਮੰਨ ਕੇ ਢਾਈ ਕੇਜੀ ਪਾਈਪ ਤੋਂ ਸਟਾਰਟਿੰਗ ਹੈ ਜੀ, ਐਸ ਡਬਲਯੂ ਆਰ ਆ ਜਾਂਦੀ ਹੈ ਜੀ, ਉਸ ਤੋਂ ਬਾਅਦ ਚਾਰ ਕੇਜੀ ਆ ਜਾਂਦੀ ਹੈ ਜੀ, ਉਸ ਤੋਂ ਬਾਅਦ ਛੇ ਕੇਜੀ ਆ ਜਾਂਦੀ ਹੈ ਜੀ। ਡਿਪੈਂਡ ਕਰਦਾ ਵੀ ਆਪਣੀ ਹਾਈਟ ਕਿੰਨੀ ਹੈ। ਮੰਨ ਲਓ ਤੁਸੀਂ ਇੱਕ ਫਸਟ ਫਲੋਰ, ਸੈਕੰਡ ਫਲੋਰ ਤੱਕ ਆਪ ਤੁਸੀਂ ਪਾਈਪ ਨੂੰ ਲੈ ਕੇ ਜਾਣਾ ਹੈ ਤੇ ਕਿੰਨੇ ਕੇਜੀ। ਜਿਹੜਾ ਅਨਸਕਿਲਡ ਪਲੰਬਰ ਹੋਊਗਾ ਉਹ ਤਾਂ ਜੀ ਨਾਨ ਬ੍ਰਾਂਡ ਮਾਰਕੀਟ ਦੇ ਵਿੱਚੋਂ ਲੈ ਕੇ, ਕੋਈ ਵੀ ਅੱਜ ਕੱਲ੍ਹ ਨਾਨ ਬ੍ਰਾਂਡ ਬਹੁਤ ਚੱਲ ਰਹੇ ਨੇ ਇੰਡੀਆ ਦੇ ਵਿੱਚ, ਜੋ ਕਿ ਨਕਲ ਜਿਸ ਨੂੰ ਕਹਿੰਦੇ, ਨਕਲ ਮਾਰਨੀ ਬਹੁਤ ਮਤਲਬ ਛੇਤੀ ਲੋਕਾਂ ਨੂੰ, ਜਿਵੇਂ ਮੰਨ ਲਓ ਜਾਂ ਕੰਪਨੀਆਂ ਦਾ ਕੰਮ ਹੈ, ਕਾਫੀ ਤਰ੍ਹਾਂ ਦੇ ਪਾਈਪ ਮਾਰਕੀਟ ਚੱਲ ਰਹੇ ਨੇ, ਇਹ ਜਿੰਦਲ ਹੈ ਜੀ, ਇਹ ਫਲਾਣਾ ਹੈ ਜੀ, ਇਹ ਢਿੰਗੜਾ ਹੈ ਜੀ, ਕਾਫੀ ਤਰ੍ਹਾਂ ਦੇ ਪਾਈਪ ਮਾਰਕੀਟ ਚੱਲ ਰਹੇ ਨੇ, ਜੋ ਕਿ ਪਲੰਬਿੰਗ ਦੇ ਕੰਮ ਦੇ ਹਿਸਾਬ ਦੇ ਨਾਲ ਜੋ ਕਿ ਸਹੀ ਨਹੀਂ ਹੈਗੇ। ਜੋ ਵੀ ਪਾਈਪ ਯੂਜ਼ ਕਰਨਾ ਹੈ ਉਹ ਮੈਨੂਫੈਕਚਰਰ ਕੰਪਨੀ ਦਾ ਵਧੀਆ ਪਾਈਪ ਯੂਜ਼ ਕਰੋ, ਜਿਸ ਦੇ ਵਿੱਚ ਕਿ ਪੂਰਾ ਮੈਂਸ਼ਨ ਕੀਤਾ ਹੁੰਦਾ ਕਿੰਨੇ ਕੇ ਜੀ ਪ੍ਰੈਸ਼ਰ ਹੈ ਜੀ, ਇਹ ਕਿਸ ਦਾ ਬੈਨੀਫਿਟ ਕੀ ਹੈ ਇਹਦਾ। ਮਤਲਬ ਕੰਪਨੀ ਕੱਲ੍ਹ ਨੂੰ ਉਸ ਚੀਜ਼ ਨੂੰ ਕੋਈ ਵੀ ਨੁਕਸਾਨ ਹੁੰਦਾ ਹੈ, ਪਲੰਬਰ ਦੇ ਵੱਲੋਂ ਕੰਮ ਪ੍ਰੋਪਰ ਕੀਤਾ ਗਿਆ ਹੈ, ਕਿਸੇ ਚੀਜ਼ 'ਚ ਫਾਲਟ ਆਉਂਦਾ ਹੈ ਤੇ ਆਪਾਂ ਕੰਪਨੀ ਨੂੰ ਮਤਲਬ ਕਿ ਕਹਿਣ ਜੋਗੇ ਤਾਂ ਹੋਈਏ ਵੀ ਇਹ ਕੰਮ ਸਾਡਾ ਐਲਬੋ ਜਾਂ ਟੀ ਏ ਸੌਕਟ ਲੀਕ ਕਿਉਂ ਹੋਇਆ ਹੈ। ਜ਼ਿਆਦਾਤਰ ਜਿਹੜਾ ਮਤਲਬ ਕਿ ਜ਼ਿਆਦਾਤਰ ਜਿਹੜਾ ਕਿ ਜਿਵੇਂ ਕਹਿ ਸਕਦੇ ਹਾਂ ਵੀ ਜ਼ਿਆਦਾਤਰ।